ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਫਿਰ ਤੋਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਪ੍ਰਿੰਟਡ ਵਿਦ ਦੁਪੱਟਾ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਡਿਜ਼ਾਈਨ ਰਹਿਣਗੇ। ਪਲੀਜ਼ ਵੀਡੀਓ ਤੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੈ ਜੀ। ਸੈੱਟ ਵਾਈਜ਼ ਲੈਣ ਲਈ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਪਣਾ WhatsApp number ਹੈ ਜਿਹੜਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈਗਾ। ਹਾਂਜੀ, ਆਪਣੇ ਕੋਲੇ ਆ ਨਾ ਕੈਮਰਿਕ ਹੈ ਜੀ, B M W by A K Tex, B M W by A K Tex cambric ਦੇ ਸੂਟ ਨੇ ਜੀ। ਇਹਨਾਂ ਦਾ ਨਾ ਰੰਗ ਜਾਵੇ ਜੀ, ਨਾ ਹੀ ਇਸ ਦੇ ਵਿੱਚ ਬੂਰ ਆਵੇ, ਨਾ ਹੀ ਇਹ ਸ਼ਰਿੰਕ ਹੋਵੇ, ਅਜਿਹੀ ਇਸ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਜਿਹੜਾ ਤੁਹਾਨੂੰ ਆਪਣਾ ਫਸਟ ਕਲਰ ਖੋਲ ਕੇ ਦਿਖਾਤਾ ਜੀ, ਇਹ ਮਜੰਟਾ ਕਲਰ ਹੈ, ਪਿੰਕ ਕਲਰ ਹੈ ਜੀ ਇਹ ਪਿੰਕ ਸਕਿਨ ਗਰਾਊਂਡ ਨਾਲ ਵਿੱਚ ਬਲੈਕ ਹੈ ਜੀ। ਤਿੰਨ ਕਲਰ ਨੇ ਇਸ ਦੇ ਵਿੱਚ, ਪਿੰਕ, ਬਲੈਕ ਤੇ ਸਕਿਨ। ਕੱਟ ਪੰਜ ਮੀਟਰ ਰਹੂਗੀ ਜੀ। ਆਲ ਓਵਰ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ, ਰੂਟੀਨ ਵੀਅਰ ਵਾਲਾ ਕੰਫਰਟੇਬਲ ਬੇਸ ਹੈ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ। ਆ ਆਪਣਾ ਫਸਟ ਆ ਗਿਆ ਜੀ ਕਲਰ, ਆ ਆਪਣਾ ਫਸਟ ਕਲਰ ਆ ਗਿਆ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣਾ ਸੈਕਿੰਡ ਕਲਰ ਜੀ। ਸੈਕਿੰਡ ਕਲਰ ਆ ਗਿਆ ਜੀ ਇਸ ਦੇ ਵਿੱਚ ਆ, ਇਹ ਹੈਗਾ ਵਾਈਨ ਕਲਰ ਜੀ। ਉਹ ਸੀਗਾ ਜਿਹੜਾ ਆਪਣਾ ਉਹ ਪਿੰਕ ਕਲਰ ਸੀਗਾ, ਇਹ ਵਾਈਨ ਆ ਗਿਆ ਜੀ। ਬਾਕੀ ਕਲਰ ਨੇ ਜਿਹੜੇ ਇਸ ਦੇ ਵਿੱਚ ਰੈੱਡ, ਵਾਈਨ ਤੇ ਸਕਿਨ। ਜੇ ਕਿਸੇ ਨੇ ਲੈਣਾ ਤਾਂ ਤੁਸੀਂ ਸਕਰੀਨਸ਼ਾਟ ਕਰਕੇ ਕੀ ਹੈ ਆਪਾਂ ਨੂੰ ਭੇਜ ਸਕਦੇ ਹੋ। ਸੈਕਿੰਡਲੀ, ਕਈ ਭੈਣਾਂ ਦੀ ਇਹ ਕਹਿਣਾ ਸੀਗਾ, ਕਹਿੰਦੇ ਕਿ ਵੀ ਤੁਸੀਂ ਸਾਡੇ ਲਈ ਸੂਟ ਹੈ ਜਿਹੜਾ ਉਹ ਸਾਈਡ ਤੇ ਰੱਖ ਦੋਗੇ। ਕਈ ਭੈਣਾਂ ਕਹਿ ਰਹੀਆਂ ਸੀਗੀਆਂ ਵੀ ਸਾਨੂੰ ਜੇ ਦੋ ਦਿਨ ਚਾਰ ਦਿਨ ਅਸੀਂ ਲੇਟ ਹੋ ਜਾਂਦੇ ਹਾਂ ਲੈਣ ਆਉਣ ਲਈ, ਅਸੀਂ ਬਾਏ ਹੈਂਡ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਕੀ ਤੁਸੀਂ ਸਾਡੀ ਵੇਟ ਕਰ ਸਕਦੇ ਹੋ? ਹਾਂਜੀ, ਅਸੀਂ ਜ਼ਰੂਰ ਤੁਹਾਡੀ ਵੇਟ ਕਰਾਂਗੇ, ਦੋ ਦਿਨ, ਚਾਰ ਦਿਨ, ਪੰਜ ਦਿਨ। ਬਟ ਤੁਹਾਡਾ ਕੀ ਹੈ ਮੈਸੇਜ ਉਹ ਸਹੀ ਹੋਣਾ ਚਾਹੀਦਾ ਵੀ ਜੇ ਤੁਸੀਂ ਲੈਣਾ ਤਾਂ ਉਹ ਸੂਟ ਕਢਵਾਉਣਾ ਜੀ। ਜੇ ਤੁਸੀਂ ਕਢਵਾ ਲਓਗੇ, ਜੇ ਤੁਸੀਂ ਲੈ ਕੇ ਜਾਣਾ ਹੈ ਪੱਕਾ ਹੀ ਹੈ, ਤਾਂ ਕੋਈ ਗੱਲ ਨਹੀਂ, ਚਾਰ ਦਿਨ ਪੰਜ ਦਿਨ ਜਿੰਨੇ ਦਿਨ ਤੁਸੀਂ ਕਹੋਗੇ ਆਪਾਂ ਉਨੇ ਦਿਨ ਤੁਹਾਡੀ ਵੇਟ ਕਰਾਂਗੇ। ਹਾਂਜੀ, ਆਹ ਕਲਰ ਆ ਗਿਆ ਜੀ ਆਪਣੇ ਕੋਲੇ ਮਹਿੰਦੀ, ਮਹਿੰਦੀ ਕਲਰ ਹੈ ਜੀ, ਸਕਿਨ ਤੇ ਬਲੈਕ ਨਾਲ। ਕੈਮਰਿਕ ਦੇ ਸੂਟ ਦਿਖਾ ਰਹੇ ਹਾਂ ਜੀ ਤੁਹਾਨੂੰ, B M W by A K Tex, price ਪੰਜ ਸੌ ਰੁਪਏ। ਹਾਂਜੀ, ਅਗਲਾ ਕਲਰ ਆ ਗਿਆ ਆਪਣੇ ਕੋਲੇ ਕਾਫੀ ਕਲਰ। ਅਗਲਾ ਕਲਰ ਕਾਫੀ ਆ ਗਿਆ ਜੀ।
ਅਗਲਾ ਕਲਰ ਆ ਗਿਆ ਆਪਣੇ ਕੋਲੇ ਕਾਫੀ, ਕਾਫੀ, ਰੈੱਡ ਤੇ ਸਕਿਨ, ਚਾਰ ਤਿੰਨ ਕਲਰ ਨੇ ਇਸ ਦੇ ਵਿੱਚ। ਡਿਜ਼ਾਈਨ ਬਹੁਤ ਸੋਹਣਾ ਜੀ। ਤੁਸੀਂ ਇਸ ਦੇ ਨਾਲ ਟਾਈ ਡਾਈ ਦੁਪੱਟਾ ਵੀ ਲੈ ਸਕਦੇ ਹੋ ਤੇ ਲੇਸਿਸ ਲਾ ਕੇ ਇਸ ਦਾ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਬਣ ਸਕਦਾ ਜੀ। ਬਹੁਤ ਵਧੀਆ ਆਲ ਓਵਰ ਸੂਟ ਨੇ ਜੀ। ਕੱਟ ਪੰਜ ਮੀਟਰ ਹੈ, ਪ੍ਰਾਈਸ ਪੰਜ ਸੌ ਰੁਪਏ ਓਨਲੀ, ਓਨਲੀ ਪੰਜ ਸੌ ਰੁਪਏ। ਹਾਂਜੀ, ਆਹ ਕਲਰ ਆ ਗਿਆ ਜੀ ਆਪਣੇ ਕੋਲੇ black, black skin, black skin ਤੇ ਗ੍ਰੇ ਆ, ਤਿੰਨ ਕਲਰ ਦਾ ਕੰਬੀਨੇਸ਼ਨ ਆ ਗਿਆ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਪ੍ਰਾਈਸ ਰਹੂਗਾ ਜੀ ਆਪਣੇ B M W ਦਾ ਪੰਜ ਸੌ ਰੁਪਏ। ਹਾਂਜੀ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਡੀ। ਅੱਗੇ ਦਿਖਾਵਾਂਗੇ ਆਪਾਂ ਤੁਹਾਨੂੰ ਆਡੀ। ਆਡੀ ਵੀ ਇੱਕ ਦੀ ਦਿਖਾਵਾਂਗੇ ਜੀ। ਆ ਆ ਗਿਆ ਜੀ ਆਪਣੇ ਕੋਲੇ ਫਸਟ ਡਿਜ਼ਾਈਨ ਆਡੀ ਦਾ। ਦਿਖਾਇਓ ਨਹੀਂ ਮਾੜਾ ਜ਼ੂਮ ਕਰਕੇ। ਆਡੀ ਕਲੈਕਸ਼ਨ ਬਾय ਏਕੇਟੈਕਸ। ਆ ਫਸਟ ਡਿਜ਼ਾਈਨ ਆ ਗਿਆ ਜੀ। ਇਹ ਥੋੜਾ ਜਿਹਾ ਡਾਰਕ ਸਕਿਨ ਤੇ ਆ ਗਿਆ। ਆਂਟੀਆਂ ਦੇ ਪਾਉਣ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਨਾ ਹੀ ਤਾਂ ਫੁੱਲ ਇਸ ਦਾ ਜ਼ਿਆਦਾ ਵੱਡਾ ਹੈ ਤੇ ਨਾ ਹੀ ਛੋਟਾ ਹੈ। ਬੜਾ ਫਲਾਰ ਵੀ ਨਹੀਂ ਹੈਗਾ, ਬੜਾ ਛੋਟਾ ਜਿਹਾ ਵੀ ਨਹੀਂ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਲਰ ਵੀ ਬਾਹਲੇ ਚੁੱਭਵੇਂ ਜੇ ਨਹੀਂ ਹੈਗੇ ਇਸ ਦੇ, ਲਾਈਟ ਚਾਰਟ ਹੀ ਹੈ। ਇਸ ਦੇ ਵਿੱਚ ਆ ਫਸਟ ਕਲਰ ਆ ਗਿਆ ਜੀ। ਸੈਕੰਡ ਕਲਰ ਹੈਗਾ ਜਿਹੜਾ ਇਸ ਦਾ ਪਿਸਤਾ ਗ੍ਰੀਨ ਆ ਗਿਆ ਜੀ। ਅਗਲਾ ਕਲਰ ਆ ਗਿਆ ਇਸ ਦਾ ਗ੍ਰੇ ਜੀ ਤੇ ਅਗਲਾ ਕਲਰ ਆ ਗਿਆ ਇਸ ਦਾ ਫਰੋਜੀ। ਚਾਰੇ ਕਲਰ ਚਾਰੇ ਬਹੁਤ ਸੋਹਣੇ ਨੇ ਜੀ, ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਰਹੂਗਾ ਆਪਣੇ ਕੋਲੇ ਆਡੀ ਦਾ ਪੰਜ ਸੌ ਪੰਜਾਹ ਰੁਪਏ ਓਨਲੀ। ਸਾਢੇ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਆਪਾਂ ਆਣੇ ਆਪਣੇ ਕੋਲੋਂ ਪੰਜ ਮੀਟਰ ਆਡੀ ਦਾ ਆਲ ਓਵਰ ਸੂਟ ਮਿਲੂਗਾ ਜੀ। ਜੇਕਰ ਤੁਸੀਂ ਕੀ ਹੈਗਾ ਗਾ, ਜਿੱਦਾਂ ਆਡੀ ਹੈਗੀ ਹੈ ਆਪਣੇ ਕੋਲੇ, ਚਾਹੇ ਕੈਮਰਿਕ ਹੈ, B M W ਹੈ, ਚਾਹੇ ਆਡੀ ਹੈ, ਹਨਾ, ਤੁਸੀਂ ਜੇ ਆਪਣੀ ਚੋਇਸ ਦੇ ਅਕੋਰਡਿੰਗ ਉਸ ਨੂੰ ਮੈਚਿੰਗ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਪਾਂ ਨੂੰ ਉਵੇਂ ਵੀ ਦੱਸ ਸਕਦੇ ਹੋ, ਆਪਾਂ ਤੁਹਾਨੂੰ ਮੈਚਿੰਗ ਵੀ ਕਰਕੇ ਦੇਵਾਂਗੇ, ਕਿਉਂਕਿ ਆਪਣੇ ਕੋਲੇ ਬਾਟਮ ਦਾ ਸਟੱਫ ਵੀ ਕੈਮਰਿਕ ਦੇ ਵਿੱਚ ਪਲੇਨ ਹੁੰਦਾ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਡੀ ਦਾ ਆਹ ਜੀ। ਇਹਦੇ ਵਿੱਚ ਗਰਾਊਂਡ ਹੈ ਨਾ ਜਿਹੜੀ ਇਸ ਦੀ ਬੇਬੀ ਪਿੰਕ ਹੈ ਜੀ। ਬੇਬੀ ਪਿੰਕ ਗਰਾਊਂਡ ਹੈ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ। ਗ੍ਰੇ, ਬੇਬੀ ਪਿੰਕ ਤੇ ਹੈਗਾ ਜੀ ਇਹ। ਲਾਈਟ ਗ੍ਰੇ, ਡਾਰਕ ਗ੍ਰੇ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆ ਇਸ ਦਾ ਫਸਟ ਕਲਰ ਆ ਗਿਆ ਜੀ। ਕੱਟ ਪੰਜ ਮੀਟਰ ਰਹੂਗੀ ਜੇ ਤੁਸੀਂ ਆਲ ਓਵਰ ਲੈਣਾ ਜੀ। ਜੇ ਤੁਸੀਂ ਮਤਲਬ ਕਿ ਬਾਟਮ ਪਲੇਨ ਲਾਣਾ ਚਾਹੁੰਦੇ ਹੋ ਤਾਂ ਫਿਰ ਕੀ ਹੈ, ਇਸ ਦੀ ਕੱਟ ਹੈ ਜਿਹੜੀ ਸ਼ਰਟ ਦੀ ਢਾਈ ਮੀਟਰ ਆ ਜੂਗੀ। ਬਣੂਗਾ ਜੀ ਸਭ ਦਾ, ਢਾਈ ਮੀਟਰ ਦੇ ਵਿੱਚ ਹਰ ਇੱਕ ਦੀ ਸ਼ਰਟ ਵਧੀਆ ਬਣ ਜਾਂਦੀ ਹੈ ਜੀ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਦਾ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਆ ਆ ਗਿਆ ਜੀ ਲਾਈਟ ਗ੍ਰੀਨ ਕਲਰ, ਬਿਲਕੁਲ ਕੱਦੂ ਰੰਗਾ ਜਿਹਾ ਰੰਗ ਹੈ ਜੀ। ਗਰਾਊਂਡ ਗਰਾਊਂਡ ਇਸ ਦੀ ਕੱਦੂ ਰੰਗੀ ਜੀ ਰੰਗ ਦੀ ਹੈ ਜੀ। ਬਾਕੀ ਕਲਰ ਇਸ ਦੇ ਸੇਮ ਹੀ ਰਹਿਣਗੇ। ਔਡੀ ਦਿਖਾ ਰਹੇ ਹਾਂ ਜੀ ਤੁਹਾਨੂੰ। ਹਾਂਜੀ, ਅਗਲਾ ਕਲਰ ਆ ਗਿਆ ਆਪਣੇ ਕੋਲੇ ਔਡੀ ਦਾ, ਸਕਾਈ ਬਲੂ ਕਲਰ ਆ ਗਿਆ ਜੀ। ਬਹੁਤ ਪਿਆਰਾ ਕਲਰ ਹੈ, ਸਕਾਈ ਬਲੂ ਕਲਰ ਆ ਗਿਆ ਜੀ। ਸਕਾਈ ਬਲੂ ਕਲਰ, ਕੱਟ ਪੰਜ ਮੀਟਰ ਰਹੂਗੀ ਜੀ। ਪ੍ਰਾਈਸ ਸਾਢੇ ਪੰਜ ਸੌ ਰੁਪਏ ਓਨਲੀ, ਓਨਲੀ ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਲ ਓਵਰ ਸੂਟ ਮਿਲ ਜੂਗਾ ਜੀ। ਆਪਾਂ ਆਲ ਓਵਰ ਦਾ ਪ੍ਰਾਈਸ ਦੱਸ ਰਹੇ ਹਾਂ ਤੁਹਾਨੂੰ। ਆ ਗਿਆ ਜੀ ਲੈਮਨ ਜਿਹਾ ਕਲਰ ਹੈ, ਲਾਈਟ ਜਿਹਾ ਲੈਮਨ ਕਲਰ ਹੈ। ਲੈਮਨ ਟੋਨ ਲੈਮਨ ਹੀ ਰਹੂਗੀ ਗਰਾਊਂਡ ਦੀ, ਬਾਕੀ ਕਲਰ ਸੇਮ ਰਹਿਣਗੇ ਜੀ। ਔਡੀ, ਹਾਂਜੀ, ਇੱਕ ਡਿਜ਼ਾਈਨ ਔਡੀ ਦਾ ਆਪਣੇ ਕੋਲੇ ਆ ਆ ਗਿਆ ਜੀ। ਇਹ ਗ੍ਰੀਨ ਕਲਰ ਆ ਗਿਆ ਜੀ, green mustard grey, grey ground ਹੈ ਜੀ। ਗ੍ਰੇ ਤੇ ਗ੍ਰੀਨ ਤੇ ਮਸਟਰਡ ਹੈਗਾ ਜਿਹੜਾ ਉਹ ਫਲਾਰ ਜਿਹਾ ਬਣਿਆ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੱਟ ਪੰਜ ਮੀਟਰ ਰਹੂਗੀ ਜੀ, ਪ੍ਰਾਈਸ ਸੇਮ ਰਹੂਗਾ। ਤੁਸੀਂ ਪਹਿਲਾਂ ਵੀ ਆਪਣੀਆਂ ਵੀਡੀਓਜ਼ ਦੇਖਦੇ ਰਹਿੰਦੇ ਹੋ, ਔਡੀ ਦਾ ਪ੍ਰਾਈਸ ਆਪਣਾ ਸਾਢੇ ਪੰਜ ਸੌ ਰੁਪਏ ਰਹਿੰਦਾ ਹੈਗਾ। ਆਪਣਾ ਲਗਭਗ ਹਰ ਇੱਕ ਸੂਟ ਦਾ ਪ੍ਰਾਈਸ ਜਿਹੜਾ ਉਹ ਘੱਟ ਹੀ ਹੁੰਦਾ ਜੀ। ਹਾਂਜੀ, ਅਗਲਾ ਆ ਗਿਆ ਜੀ ਮੋਰ ਪੰਖੀ ਤੇ ਫਰੋਜੀ ਕਲਰ, ਮੋਰ ਪੰਖੀ ਤੇ ਫਰੋਜੀ ਕਲਰ ਆ ਗਿਆ ਜੀ। ਗਰਾਊਂਡ ਸਕਿਨ ਹੀ ਰਹੂਗੀ ਜੀ।
ਹਾਂਜੀ, ਅਗਲਾ ਕਲਰ ਆ ਗਿਆ ਆਪਣਾ ਇਸ ਦੇ ਵਿੱਚ ਔਰੇਂਜ ਤੇ ਬਲੈਕ, ਔਰੇਂਜ ਬਲੈਕ ਤੇ ਗਰਾਊਂਡ ਸੇਮ ਰਹੂਗੀ ਜੀ। ਸਕਿਨ ਕੱਟ ਪੰਜ ਮੀਟਰ ਰਹੂਗੀ, ਪ੍ਰਾਈਸ ਰਹੂਗਾ ਸਾਢੇ ਪੰਜ ਸੌ ਰੁਪਏ। ਹਾਂਜੀ, ਅੱਜ ਦੀ ਓਡੀ ਦਾ ਆਪਣਾ ਲਾਸਟ ਕਲਰ ਰਹਿ ਗਿਆ ਜੀ ਆਹ ਵਾਲਾ। ਲਾਸਟ ਕਲਰ ਆ ਗਿਆ ਜੀ ਆਪਣਾ ਆਹ ਵਾਲਾ। ਗਰਾਊਂਡ ਹੈਗੀ ਜਿਹੜੀ ਉਹ ਤਾਂ ਇਸ ਦੀ ਰਹੂਗੀ ਗ੍ਰੇ ਹੀ, ਸਕਿਨ ਸੌਰੀ ਸਕਿਨ ਗਰਾਊਂਡ ਦੇ ਉੱਪਰ ਵਾਈਨ ਮਹਿਰੂਨ ਆ ਗਿਆ ਜੀ। ਵਾਈਨ ਮਹਿਰੂਨ ਦੇ ਨਾਲ ਪਿੰਕ ਦਾ ਕੰਬੀਨੇਸ਼ਨ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਵੇਸ ਵੀ ਬਹੁਤ ਜ਼ਿਆਦਾ ਕੰਫਰਟੇਬਲ ਹੈ। ਹਾਂਜੀ, ਆਪਾਂ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਜੀ ਵਿਦ ਦੁਪੱਟਾ ਸੂਟ, ਅੰਕੁਰ ਦੀ ਵੈਰਾਈਟੀ ਹੈ ਜੀ ਆਹ ਜਿਹੜੇ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਨੇ, ਇਹ ਅੰਕੁਰ ਦੇ ਆ ਗਏ। ਆਹ ਰਹੂਗੀ ਜੀ ਇਸ ਦੀ ਸ਼ਰਟ। ਇਹ ਡਿਜ਼ਾਈਨ ਏਕੇ ਟੈਕਸ ਦੇ ਵਿੱਚ ਵੀ ਆਇਆ ਸੀਗਾ, ਉਹਦਾ ਥੋੜਾ ਜਿਹਾ ਫਰਕ ਸੀਗਾ, ਬੇਸ ਦਾ ਫਰਕ ਸੀਗਾ ਜੀ। ਇਸ ਦਾ ਬੇਸ ਵੀ ਬਹੁਤ ਜ਼ਿਆਦਾ ਸੋਹਣਾ ਜੀ। ਪ੍ਰਾਈਸ ਹਜ਼ਾਰ ਰੁਪਏ ਰਹੂਗਾ ਇਸ ਸੂਟ ਦਾ। ਕੱਟ ਪ੍ਰੋਪਰ ਰਹੂਗੀ, ਦੁਪੱਟਾ ਢਾਈ ਮੀਟਰ ਦਾ ਜੀ। ਮਹਿੰਦੀ ਬਾਟਮ ਨਾਲ ਆ ਗਿਆ ਜੀ ਇਹ। ਬਾਟਮ ਰਹੂਗੀ ਜੀ ਇਸ ਦੀ ਮਹਿੰਦੀ। ਤੇ ਤੁਹਾਨੂੰ ਦੁਪੱਟਾ ਦਿਖਾਉਂਦੇ ਆ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਸੂਟ ਹੈ ਜਿਹੜਾ ਉਸਦੀ ਗ੍ਰੇਸ ਦੁਪੱਟੇ ਨਾਲ ਹੀ ਹੁੰਦੀ ਹੈ ਜੀ। ਦੁਪੱਟੇ ਤੇ ਡਿਪੈਂਡ ਕਰਦਾ ਕਿ ਆਪਣਾ ਸੂਟ ਕਿਵੇਂ ਦਾ ਹੈ। ਜੇ ਦੁਪੱਟਾ ਸੋਹਣਾ ਤਾਂ ਸੂਟ ਵੀ ਸੋਹਣਾ ਲੱਗਣ ਲੱਗ ਜਾਂਦਾ। ਹਾਂਜੀ, ਆਹ ਆਪਣਾ ਫਸਟ ਆ ਗਿਆ ਜੀ ਕਲਰ। ਸੈਕਿੰਡ ਕਲਰ ਆ ਗਿਆ ਜੀ ਇਸ ਦੇ ਵਿੱਚ ਬਲੈਕ। ਦੇਖੋ ਇਸ ਦੀ ਬਾਟਮ ਮਹਿੰਦੀ ਆ ਗਈ ਜੀ, ਇਸ ਦੀ ਆ ਗਈ ਬਲੈਕ ਔਰ ਇਸ ਦੀ ਮਜੈਂਟਾ ਕਲਰ ਆ ਗਿਆ ਜੀ, ਨਹੀਂ ਰੈੱਡ ਸੌਰੀ, ਇਸ ਦਾ ਰੈੱਡ ਕਲਰ ਰਹੂਗਾ। ਆ ਮਜੈਂਟਾ ਆ ਗਿਆ ਜੀ ਤੇ ਅਗਲਾ ਕਲਰ ਰਹੂਗਾ ਜੀ ਇਸ ਦਾ mustard. Mustard, black, red, magenta ਔਰ ਮਹਿੰਦੀ, ਪੰਜ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ ਹਜ਼ਾਰ ਰੁਪਏ। ਅੰਕੁਰ ਦੀ ਵੈਰਾਈਟੀ ਹੈ ਜੀ ਇਹ, ਸ਼ਿਕਾਇਤ ਕੋਈ ਨਹੀਂ ਹੈਗੀ ਗੀ। ਇਹ ਵੀ ਬਹੁਤ ਵਧੀਆ ਮਿਲ ਹੈ ਜੀ ਤੇ ਵਧੀਆ ਹੀ ਇਸ ਦਾ ਕੱਪੜਾ ਹੁੰਦਾ ਹੈ, ਕੋਈ ਵੀ ਲਾਂਭਾ ਜਿਹੜਾ ਨਹੀਂ ਹੁੰਦਾ ਇਹਦੇ ਵਿੱਚ। ਹਾਂਜੀ, ਅੱਗੇ ਵੀ ਆਪਾਂ ਤੁਹਾਨੂੰ ਇਸ ਦੀ ਹੀ ਵੈਰਾਈਟੀ ਦਿਖਾਉਣੇ ਆ, ਅੰਕੁਰ ਦੀ ਹੀ।
ਬੁਟੀਕ ਪੀਸ ਹੈ ਜੀ, ਜਿਵੇਂ ਆਪਾਂ ਆਰਡਰ ਤੇ ਰੈਡੀ ਕਰਵਾਇਆ ਹੁੰਦਾ ਨਾ, ਇਸ ਤਰ੍ਹਾਂ ਦਾ ਪੀਸ ਹੈ। ਬਹੁਤ ਜ਼ਿਆਦਾ ਸੋਹਣਾ, ਤੁਹਾਨੂੰ ਦਿਖਾਉਣਾ ਖੋਲ ਕੇ। ਬਹੁਤ ਜ਼ਿਆਦਾ ਕੰਫਰਟੇਬਲ ਬੇਸ ਹੈ ਜੀ। ਆ ਜੂਗੀ ਜੀ ਸ਼ਰਟ। ਆਹ ਸ਼ਰਟ ਦੇ ਵਿਚਾਲੇ ਆ ਨਾ ਜਿਹੜਾ ਸਾਰਾ ਪੈਚ ਵਰਕ ਕਰਿਆ ਹੋਇਆ ਜੀ, ਬਾਟਮ ਦੇ ਨਾਲੋਂ ਨਾ ਪੈਚ ਵਰਕ ਕਰਿਆ ਹੋਇਆ ਹੈਗਾ ਆਰੀ ਵਰਕ ਦੇ ਨਾਲ। ਆ ਦੇਖੋ ਜੀ, ਬਾਟਮ ਦਾ ਕੱਪੜਾ ਲੈ ਕੇ ਇਸ ਦੇ ਨਾਲ ਨਾ ਆਰੀ ਵਰਕ ਨਾਲ ਕਰਿਆ ਹੋਇਆ ਪੈਚ ਵਰਕ। ਅੱਗੇ ਪੱਟੀ ਤੇ ਲੇਸ ਆ ਜੂਗੀ ਜੀ ਬਾਟਮ ਨਾਲ ਦੀ, ਤੇ ਆ ਸੀਕੁਐਂਸ ਵਰਕ ਆ ਜੂਗਾ ਜੀ ਸਿੱਪੀ ਦਾ, ਸਿੱਪੀ ਦਾ ਸੀਕੁਐਂਸ ਵਰਕ ਆ ਜੂਗਾ ਜੀ ਇਹਦੇ ਵਿੱਚ। ਦੋਨੋਂ ਪੈਨਲ ਵਰਕ ਕਰਿਆ ਹੋਇਆ, ਟਾਈ ਲੱਗੀ ਹੋਈ ਹੈ। ਬਹੁਤ ਸੋਹਣਾ ਡਿਜ਼ਾਈਨਰ ਪੀਸ ਹੈ ਜੀ। ਬਿਲਕੁਲ ਇਸ ਤਰ੍ਹਾਂ ਦੀ ਲੁੱਕ ਹੈ ਜਿਵੇਂ ਆਰਡਰ ਤੇ ਤਿਆਰ ਕਰਾਇਆ ਹੁੰਦਾ। ਹਾਂਜੀ, ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ ਜੀ, ਬਲੂ ਤੇ ਫਰੋਜੀ ਕਲਰ ਦਾ ਕੰਬੀਨੇਸ਼ਨ ਆ ਗਿਆ ਜੀ। ਬਲੂ ਸ਼ਰਟ ਹੈ ਜਿਹੜੀ ਨਾ, ਇਹ ਬਲੂ ਕਲਰ ਦੀ ਹੈ, ਬਲੈਕ ਨਹੀਂ ਹੈਗੀ ਜੀ। ਅਗਲਾ ਆ ਗਿਆ ਜੀ ਕਾਫੀ ਨਾਲ ਰੈੱਡ। ਅਗਲਾ ਆ ਗਿਆ ਜੀ ਮਸਟਰਡ ਬਾਟਮ ਨਾਲ। ਤੇ ਅਗਲਾ ਕਲਰ ਆ ਗਿਆ ਜੀ ਪਿੰਕ ਬਾਟਮ ਨਾਲ। ਆ ਦੇਖੋ, ਤੁਹਾਨੂੰ ਦਿਸ ਹੀ ਰਿਹਾ ਹੈਗਾ ਸਾਰਾ ਕਲਰ। ਤੇ ਜਿਹੜਾ ਆਪਾਂ ਤੁਹਾਨੂੰ ਖੋਲ ਕੇ ਦਿਖਾਦਾ, ਉਸ ਦੀ ਫਾਈਨਲ ਲੁੱਕ ਆ ਹੈ ਜੀ। ਫਾਈਨਲ ਲੁੱਕ ਮਤਲਬ ਕਿ ਪਿਕ, ਇੱਕ ਮਿੰਟ ਬਣੀ, ਪਿਕ ਦੇ ਵਿੱਚ ਪਤਾ ਕੀ ਹੈ, ਪਿਕ ਦੇ ਵਿੱਚ ਨਾ ਘੇਰ ਦਾ ਡਿਜ਼ਾਈਨ ਦਿਖਾਇਆ ਹੋਇਆ ਹੈ, ਐਕਚੁਅਲੀ ਇਹਦੇ ਵਿੱਚ ਡਿਜ਼ਾਈਨ ਆ ਹੈ ਜੀ। ਆ ਦੇਖੋ, ਪਿਕ ਆਪਾਂ ਨਹੀਂ ਦਿਖਾਉਂਦੇ ਕਿਉਂਕਿ ਪਿਕ ਦੇ ਵਿੱਚ ਡਿਜ਼ਾਈਨਿੰਗ ਹੈ ਜਿਹੜੀ ਨਾ ਉਹ ਅਲੱਗ ਤੋਂ ਦਿਖਾਈ ਗਈ ਹੈ। ਆ ਡਿਜ਼ਾਈਨ ਹੈ ਜੀ ਇਸਦਾ, ਬਹੁਤ ਜ਼ਿਆਦਾ ਵਧੀਆ ਜੀ। ਪ੍ਰਾਈਸ ਹਜ਼ਾਰ ਰੁਪਏ ਓਨਲੀ। ਹਾਂਜੀ, ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਬਾਟਮ ਵਰਕ ਦਾ ਇੱਕ ਸੈੱਟ। ਇੱਕ ਸੈੱਟ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਬਾਟਮ ਵਰਕ। ਬਹੁਤ ਵਧੀਆ ਹੈਵੀ ਮੂਰੀ ਕੱਢੀ ਹੋਈ ਹੈ ਜੀ, ਇਸ ਨੂੰ ਕੋਈ ਵੀ ਬਣਾ ਸਕਦਾ, ਇਹ ਨਹੀਂ ਹੈਗਾ ਕਿ ਸਟ੍ਰੇਟ ਬਾਟਮ ਬਣੂਗੀ। ਪੈਚ ਵਰਕ ਦਾ ਕੰਮ ਕਰਿਆ ਹੋਇਆ ਜੀ ਇਸ ਤੇ, ਪੈਚ ਵਰਕ ਦਾ ਕੰਮ ਕਰਿਆ ਹੋਇਆ ਜੀ। ਆ ਇਸ ਦੀ ਸ਼ਰਟ ਰਹਿ ਜੂਗੀ ਜੀ। ਮਸਲੀਨ ਮੋਡਾਲ ਦਾ ਦੁਪੱਟਾ ਆਊਗਾ ਜੀ ਇਸ ਦਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਆਪਾਂ।
ਆ ਗਿਆ ਜੀ ਦੁਪੱਟਾ, ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ, ਕਿੰਨਾ ਵਧੀਆ ਡਿਜ਼ਾਈਨ ਹੈ। ਦੋਨੇ ਪੱਲੇ ਨੇ ਨਾ ਜਿਹੜੇ ਇਸ ਤਰ੍ਹਾਂ ਆ ਜਾਣਗੇ। ਆ ਤਾਂ ਤੁਹਾਨੂੰ ਪਤਾ ਲੱਗ ਗਿਆ ਨਾ ਸੂਟ ਦਾ। ਤਾਂ ਹੁਣ ਤੁਹਾਨੂੰ ਆਪਾਂ ਦੁਪੱਟਾ ਕੱਲਾ ਕਲੀਅਰ ਕਰ ਦਿੰਦੇ ਹਾਂ ਕਿੱਦਾਂ ਦਾ ਦੁਪੱਟਾ। ਦੇਖੋ ਜੀ, ਆਹ ਡਿਜ਼ਾਈਨ ਇਸ ਕਾਰਨਰ ਤੇ ਆ ਗਿਆ ਤੇ ਸੈਕੰਡ ਕਾਰਨਰ ਤੇ ਵੀ ਇਸਦਾ ਇਹੀ ਡਿਜ਼ਾਈਨ ਸੇਮ ਰਹੂਗਾ। ਦੇਖੋ ਜੀ, ਦੁਪੱਟਾ ਕਿੰਨਾ ਸੋਹਣਾ ਹੈ, ਢਾਈ ਮੀਟਰ ਦਾ ਦੁਪੱਟਾ ਰਹੂਗਾ ਜੀ। ਇਸ ਦੇ ਵਿੱਚ ਇੱਕ ਤਾਂ ਕਲਰ ਆ ਗਿਆ ਜੀ, ਇਹ ਤੁਹਾਨੂੰ ਆਪਾਂ ਖੋਲ ਕੇ ਦਿਖਾਈ ਦਿੱਤਾ ਪਿੰਕ, ਔਰ ਇੱਕ ਇਸ ਦੇ ਵਿੱਚ ਪੈਰਟ ਗ੍ਰੀਨ ਕਲਰ ਆ ਜਾਊਗਾ ਜੀ, ਪੈਰਟ ਆ ਜਾਊਗਾ, ਤੇ ਇੱਕ ਇਸ ਦੇ ਵਿੱਚ ਆ ਜਾਊਗਾ ਜੀ ਮਾਸਟਰਡ ਲੈਮਨ ਜਿਹਾ ਕਲਰ ਆ ਜਾਊਗਾ, ਲੈਮਨ ਮਾਸਟਰਡ ਜਿਹਾ। ਇਹ ਕਲਰ ਰਹਿਣਗੇ ਜੀ ਇਸ ਦੇ ਵਿੱਚ। ਪ੍ਰਾਈਸ ਰਹੂਗਾ ਸਾਢੇ ਸੋਲਾਂ ਸੌ ਰੁਪਏ। ਹਾਂਜੀ, ਅਗਲਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆਹ ਵਾਲੇ ਨਾ ਜੀ ਗਰਲਿਸ਼ ਪੀਸ ਆ ਗਏ ਜੀ। ਆ ਜਿਹੜਾ ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਨਾ ਜੀ, ਇਹ ਕੈਟਲੌਗ ਹੁੰਦੀ ਹੈ। ਇਸ ਕੈਟਲੌਗ ਦੇ ਵਿੱਚ ਨਾ ਛੇ ਸੂਟ ਹੁੰਦੇ ਨੇ ਜੀ ਤੇ ਤਿੰਨ ਹੁੰਦੇ ਨੇ ਜੀ ਡਿਜ਼ਾਈਨ। ਆਹ ਕੈਟਲੌਗ ਦੇ ਵਿੱਚ ਤਿੰਨ ਡਿਜ਼ਾਈਨ ਹੁੰਦੇ ਨੇ, ਇਹ ਕੈਟਲੌਗ ਹੁੰਦੀ ਹੈ ਜੀ, ਛੇ ਸੂਟ ਹੁੰਦੇ ਨੇਗੇ ਤੇ ਦੋ ਦੋ ਡਿਜ਼ਾਈਨ ਜਿਹੜੇ ਉਹ ਮਤਲਬ ਕਿ ਤਿੰਨ ਡਿਜ਼ਾਈਨ ਹੁੰਦੇ ਨੇ, ਦੋ ਸੂਟ ਇੱਕ ਨਾਲ ਦੇ ਹੁੰਦੇ ਨੇ। ਜਿਵੇਂ ਆਹ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ ਜੀ, ਪੈਰਟ ਗ੍ਰੀਨ ਹੈ, ਲਾਈਟ ਪੈਰਟ ਜਿਹਾ, ਡਾਰਕ ਜਿਹਾ ਪੈਰਟ ਨਹੀਂ ਹੈਗਾ, ਚੁੱਭਮਾ ਜਿਹਾ ਲਾਈਟ ਜਿਹਾ ਕਲਰ ਹੈਗਾ ਇਹ ਪੈਰਟ ਗ੍ਰੇ ਨਾਲ ਕੰਬੀਨੇਸ਼ਨ ਹੈ। ਦੇਖੋ ਕਿੰਨੀ ਸੋਹਣੀ ਗਰਲਿਸ਼ ਲੁੱਕ ਹੈਗੀ ਹੈ ਇਸ ਦੀ। ਬੈਕ ਫਰੰਟ ਹੈਗਾ ਜਿਹੜਾ ਉਹ ਸੇਮ ਰਹੂਗਾ ਜੀ। ਬੇਸ ਹੈ ਜਿਹੜਾ ਇਸ ਦਾ ਜਾਮ ਰਹੂਗਾ ਜੀ, ਬੰਬੇ ਵਾਲੀ ਜਾਮ ਰਹੂਗੀ ਜੀ ਇਸ ਦਾ ਬੇਸ, ਬਹੁਤ ਵਧੀਆ ਬੇਸ ਹੈ ਜੀ। ਬਾਟਮ ਵੀ ਸੇਮ ਬੇਸ ਦੀ ਹੀ ਰਹੂਗੀ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਜੀ ਮਸਲੀਨ ਮੋਡਾਲ ਦਾ ਇਸ ਦਾ ਦੁਪੱਟਾ ਰਹੂਗਾ। ਦੁਪੱਟਾ ਦੇਖੋ ਜੀ, ਕੰਟਰਾਸਟ ਹੈ, ਕਿੰਨਾ ਸੋਹਣਾ ਦੁਪੱਟਾ ਲੱਗਿਆ ਹੋਇਆ। ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਹੈ। ਆ ਇਸ ਦਾ ਦੁਪੱਟਾ ਆ ਜਾਊਗਾ ਜੀ, ਪੈਰਟ ਗ੍ਰੀਨ ਕਲਰ ਹੈ ਜੀ। ਇਸ ਦੇ ਵਿੱਚ ਦੋ ਕਲਰ ਆਉਣਗੇ ਆਪਣੇ ਕੋਲ, ਇੱਕ ਪਿੰਕ ਕਲਰ ਆਊਗਾ ਜੀ। ਥੋੜਾ ਜ਼ੂਮ ਕਰਕੇ ਬਨੀਤ ਦਿਖਾਇਓ, ਪਿੰਕ ਪਿੱਕ ਖੋਲ ਕੇ ਦਿਖਾਉਂਦੇ ਆ ਜੀ। ਪਿੰਕ ਦਾ ਤੁਹਾਨੂੰ ਆਪਾਂ ਸੂਟ ਨਹੀਂ ਖੋਲ ਕੇ ਦਿਖਾਉਂਦੇ ਜੀ, ਓਨਲੀ ਪਿੱਕ ਦਿਖਾ ਦਿੰਦੇ ਆ। ਇਹਦੀ ਵੀ ਪਿੱਕ ਹੈਗੀ ਆ, ਪਤਾ ਨਹੀਂ ਹੁਣ ਮੇਰੇ ਕੋਲੇ ਮੈਨੂੰ ਨਹੀਂ ਦਿਸ ਰਹੀ ਕਿੱਧਰ ਨੂੰ ਚਲੀ ਗਈ ਪਿੱਕ। ਇਸ ਦੀ ਵੀ ਹੈਗੀ ਆ, ਪੈਰਟ ਦੀ ਵੀ। ਇਸ ਦੇ ਵਿੱਚ ਦੋ ਕਲਰ ਆਉਣਗੇ ਜੀ। ਇਸੇ ਸੇਮ ਬੇਸ ਦਾ ਹੀ ਆਪਣੇ ਕੋਲੇ ਅਗਲਾ ਡਿਜ਼ਾਈਨ ਹੈਗਾ ਜੀ। ਅਗਲਾ ਡਿਜ਼ਾਈਨ ਦਿਖਾਉਣਾ ਤੁਹਾਨੂੰ। ਇਹਦੇ ਵਿੱਚ ਪਤਾ ਕੀ ਹੈ ਨਾ, ਇਹਦੇ ਵਿੱਚ ਛੇ ਸੂਟ ਹੁੰਦੇ ਨੇ ਜੀ ਕੈਟਲੌਗ ਦੇ ਵਿੱਚ। ਇੱਕ ਡਿਜ਼ਾਈਨ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ, ਦੋ ਦੋ ਸੂਟ ਹੈ ਜਿਹੜੇ ਉਹ ਇੱਕ ਡਿਜ਼ਾਈਨ ਦੇ ਆਉਂਦੇ ਨੇ ਇਹਦੇ ਵਿੱਚ। ਹਾਂਜੀ, ਅਗਲਾ ਤੁਹਾਨੂੰ ਦਿਖਾਉਂਦੇ ਆਪਾਂ ਬਲੈਕ ਕਲਰ ਆ ਗਿਆ ਜੀ। ਡਿਜ਼ਾਈਨਿੰਗ ਇਸ ਦੀ ਅਲੱਗ ਤੋਂ ਹੋਊਗੀ ਜੀ, ਬਾਕੀ ਸਾਰਾ ਸੇਮ ਰਹੂਗਾ।
ਹਾਂਜੀ, ਆ ਆ ਗਈ ਜੀ ਆਪਣੀ ਸ਼ਰਟ। ਕਲਰ ਆ ਗਿਆ ਜੀ ਬਲੈਕ, ਬਲੈਕ ਕਲਰ ਹੈ ਜੀ। ਬਲੈਕ ਵੀ ਮਤਲਬ ਕਿ ਇੰਨਾ ਡਾਰਕ ਡਾਰਕ ਜਿਹਾ ਬਲੈਕ ਨਹੀਂ ਹੈਗਾ, ਥੋੜਾ ਜਿਹਾ ਨੇਵੀ ਟੋਨ ਜੀ ਚ ਬਲੈਕ ਲੱਗਦਾ ਹੈਗਾ, ਬਲੈਕ ਹੀ ਹੈ। ਤੇ ਹੁਣ ਤੁਹਾਨੂੰ ਆਪਾਂ ਇਸ ਦਾ ਦੁਪੱਟਾ ਦਿਖਾਉਣੀ ਹੈ ਜੀ। ਮਸਲੀਨ ਮੁਢਾਲ ਦਾ ਦੁਪੱਟਾ ਰਹੂਗਾ ਜੀ ਇਸ ਦਾ, ਬਹੁਤ ਸੋਹਣਾ ਦੁਪੱਟਾ ਜੀ। ਤੇ ਇਸ ਦੀ ਪਿੱਕ ਹੈ ਜਿਹੜੀ ਆ ਆ ਗਈ ਜੀ, ਇਸ ਦੀ ਫਾਈਨਲ ਲੁੱਕ ਆ ਹੈ ਜੀ। ਤੇ ਇਸ ਦਾ ਇੱਕ ਕਲਰ ਆ ਹੈਗਾ ਜੀ, ਕਰੀਮ ਕਲਰ ਕਹਿ ਦਿੰਦੇ ਆ ਜਿਸ ਨੂੰ ਆਪਾਂ, ਕਰੀਮ ਕਲਰ ਹੈ ਜੀ। ਸੈਕੰਡ ਕਲਰ ਇਸ ਦਾ ਆ ਗਿਆ। ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਵਾਂਗੇ ਜੀ ਤੇ ਇੱਕ ਤੁਹਾਨੂੰ ਉਦਾਂ ਹੀ ਦਿਖਾ ਦਾਂਗੇ। ਜੇ ਤੁਸੀਂ ਇਹ ਵੀ ਸੂਟ ਸਾਨੂੰ ਤੋਂ ਖੋਲ ਕੇ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਪਰਸਨਲੀ ਮੈਸੇਜ ਕਰ ਸਕਦੇ ਹੋ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ। ਇਹ ਛੇ ਸੂਟ ਹੁੰਦੇ ਨੇ ਜੀ, ਛੇ ਸੂਟਾਂ ਦੀ ਕੈਟਲੌਗ ਹੁੰਦੀ ਹੈ ਤੇ ਆਪਾਂ ਤੁਹਾਨੂੰ ਸਾਰੀ ਹੀ ਦਿਖਾਤਾ ਡਿਜ਼ਾਈਨ। ਤਿੰਨ ਡਿਜ਼ਾਈਨ ਹੁੰਦੇ ਨੇ, ਤਿੰਨੇ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਤੇ ਜੀ। ਥਰਡ ਡਿਜ਼ਾਈਨ ਹੈਗਾ ਜਿਹੜਾ ਉਸਦਾ, ਇਸ ਦਾ ਇਹ ਆ ਗਿਆ ਜੀ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹਦਾ ਪ੍ਰਿੰਟ ਹੁੰਦਾ ਜਿਹੜਾ ਥ੍ਰੀ ਡੀ ਹੁੰਦਾ ਜੀ। ਇਸ ਕੈਟਲੌਗ ਦਾ ਪ੍ਰਿੰਟ ਹੈਗਾ ਨਾ ਜਿਹੜਾ ਉਹ ਥ੍ਰੀ ਡੀ ਹੁੰਦਾ। ਆ ਆਪਣਾ ਨੈਕ ਕੋਲੇ ਆ ਜਾਊਗਾ ਜੀ, ਘੇਰ ਤੇ ਆਪਣੇ ਲਾਈਨਿੰਗ ਵਾਲੀ ਪੱਟੀ ਜੀ ਆ ਜਾਊਗੀ। ਪੱਟੀ ਨਹੀਂ ਲੱਗੀ ਹੋਈ, ਇਹ ਪ੍ਰਿੰਟ ਹੀ ਹੈਗਾ। ਗ੍ਰੇ ਕਲਰ ਹੈ ਜੀ ਇਹ, ਬਾਟਮ ਰਹੂਗੀ ਗ੍ਰੇ। ਹੁਣ ਤੁਹਾਨੂੰ ਦੁਪੱਟਾ ਦਿਖਾਉਣੇ ਆ। ਦੁਪੱਟਾ ਬਹੁਤ ਸੋਹਣਾ ਦੁਪੱਟਾ ਹੈ, ਬੜਾ ਪਿਆਰਾ ਦੁਪੱਟਾ ਹੈ ਜੀ। ਲਾਈਟ ਮਾਸਟਰ ਜਿਹਾ ਟੋਨ ਹੈਗਾ, ਬਰਾਊਨ ਟੋਨ ਜੀ ਹੈ ਜੀ। ਮਾਸਟਰ ਵੀ ਨਹੀਂ, ਕਲੀਅਰਲੀ ਬਰਾਊਨ ਵੀ ਨਹੀਂ ਹੈਗਾ ਇਹ ਕਲਰ, ਨਾ ਹੀ ਬਰਾਊਨ ਹੈ ਨਾ ਹੀ ਮਾਸਟਰ ਹੈ। ਇਹਨਾਂ ਦੇ ਵਿੱਚ ਵਿਚਾਲੇ ਜਿਹੜਾ ਕਲਰ ਹੈ ਗ੍ਰੇ ਨਾਲ ਕੰਬੀਨੇਸ਼ਨ ਬਣਿਆ ਹੋਇਆ ਇਸ ਦਾ। ਤੇ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਜੀ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਇਸ ਦੀ। ਹਾਂਜੀ, ਆਹ ਫਾਈਨਲ ਲੁੱਕ ਹੈ ਜੀ ਪੀਸ ਦੀ, ਪੀਸ ਦੀ ਫਾਈਨਲ ਲੁੱਕ ਆ ਰਹੂਗੀ ਜੀ। ਇਸ ਦੇ ਵਿੱਚ ਕਲਰ ਰਹਿਣਗੇ ਜੀ ਦੋ, ਆਪਾਂ ਤੁਹਾਨੂੰ ਗ੍ਰੇ ਦਿਖਾਤਾ ਤੇ ਅਗਲਾ ਰਹੂਗਾ ਜੀ ਮਾਸਟਰਡ ਕਲਰ, ਮਤਲਬ ਕਿ ਜਿਵੇਂ ਦਾ ਇਸ ਦਾ ਗਰਾਊਂਡ ਹੈ ਨਾ ਦੁਪੱਟੇ ਦਾ, ਸੇਮ ਕਲਰ ਇਸ ਦੇ ਵਿੱਚ ਰਹੂਗਾ। ਲਾਈਟ ਡਾਰਕ ਦਾ ਕੰਬੀਨੇਸ਼ਨ ਆ ਗਿਆ ਜੀ, ਆਪਾਂ ਇਹਨੂੰ ਮਾਸਟਰਡ ਕਲਰ ਹੀ ਕਹਾਂਗੇ। ਆ ਗਿਆ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ ਦਾ ਲਾਸਟ ਸੂਟ ਜੀ।
ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੁਸੀਂ ਹੋਲਸੇਲ ਰੇਟਾਂ ਤੇ ਲੈਣਾ ਤਾਂ ਹੈਗਾ, ਜੇ ਤੁਸੀਂ ਕੰਮ ਕਰਦੇ ਹੋ, ਜੇ ਤੁਸੀਂ ਕੰਮ ਕਰ ਰਹੇ ਹੋ ਕੱਪੜਾ ਕੱਪੜਾ ਸੇਲਿੰਗ ਦਾ, ਤਾਂ ਤੁਸੀਂ ਕੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਆਪਾਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਕੀ ਹੈ ਪ੍ਰੋਵਾਈਡ ਕਰਾਵਾਂਗੇ ਬਹੁਤ ਵਧੀਆ ਕਲੈਕਸ਼ਨ। ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਵੀਡੀਓ ਨੂੰ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।